ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਫੇਰ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਹਾਂ। ਡਿਜ਼ਾਈਨਰ ਸੂਟ ਹੈ, ਇਹਦੇ ਵਿੱਚ ਤੁਹਾਨੂੰ 5 ਮੀਟਰ ਪਿਓਰ ਮਸਲੀਨ ਦਾ ਫੈਬਰਿਕ ਮਿਲ ਜਾਏਗਾ ਤੇ ਨਾਲ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ ਮਿਲੇਗਾ। ਦੁਪੱਟੇ ਤੇ ਕੰਟਰਾਸਟ ਲੈਸ ਲੱਗੀ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੇ ਤੁਹਾਨੂੰ ਗਲੇ ਤੇ ਵੀ ਵਰਕ ਮਿਲ ਜਾਏਗਾ, ਬਾਟਮ ਤੇ ਵੀ ਤੇ ਸਲੀਵਸ ਤੇ ਵੀ। ਡਿਜ਼ਾਈਨਰ ਸੂਟ ਹੈ ਤਿਆਰ ਹੋਇਆ ਜਿਹੜਾ, ਬਹੁਤ ਹੀ ਪਿਆਰਾ ਪੀਸ ਲੱਗਦਾ ਹੈ, ਪੂਰਾ ਗਰਲਿਸ਼ ਵੇਅਰ ਹੈ। ਇਹਨੂੰ ਤੁਸੀਂ ਕਿਸੇ ਪਾਰਟੀ ਤੇ ਵੀ ਪਾ ਸਕਦੇ ਹੋ ਤੇ ਯੂਜੂਅਲੀ ਵੀ ਇਹਨੂੰ ਤੁਸੀਂ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ ਤੇ ਇਹ ਤੁਹਾਨੂੰ ਪਏਗਾ ਸਿਰਫ ਤੇ ਸਿਰਫ 850 ਦੇ ਵਿੱਚ। ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਉੱਪਰ ਦਿੱਤੇ ਗਏ WhatsApp number ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਸੀਂ ਤੁਹਾਨੂੰ ਇਸ ਦੀ ਬਾਕੀ ਡਿਟੇਲ ਵੀ ਦੇ ਦੇਵਾਂਗੇ। ਇਹਦਾ ਪ੍ਰਾਈਸ ਜਿਹੜਾ ਹੈ ਉਹ ਸਿਰਫ ਤੇ ਸਿਰਫ 850 ਹੈ ਤੇ ਡਿਲੀਵਰੀ ਜਿਹੜੀ ਹੈ ਉਹ ਬਿਲਕੁਲ ਫ੍ਰੀ ਹੈ, ਤੁਹਾਨੂੰ ਕੋਈ ਵੀ ਡਿਲੀਵਰੀ ਚਾਰਜਸ ਨਹੀਂ ਦੇਣੇ ਪੈਣਗੇ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਇੱਦਾਂ ਦੇ ਹੋਰ ਨਵੇਂ-ਨਵੇਂ ਡਿਜ਼ਾਈਨਰ ਸੂਟ ਜਿਹੜੇ ਆ ਉਹ ਤੁਸੀਂ ਦੇਖ ਸਕੋ ਤੇ ਖਰੀਦ ਸਕੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪੀਸ ਜਿਹੜਾ ਪਸੰਦ ਆਇਆ ਹੋਵੇਗਾ। ਧੰਨਵਾਦ।